ਮੇਰਾ ਨਾਮ ਨੰਦਰੀ ਮਹੰਤੇ ਮੈਂ ਜੋੜੇ ਚਿੱਤਰਾ ਜੋਈਆਂ ਦੀ ਪੰਮੀ ਗੁਰੂ ਦੀ ਚੇਲਾ ਪਠਾਨਕੋਟ ਵਾਲੀ ਦਾ ਜੀ ਹਾਜੀ ਮੰਤ ਦੀ ਚੇਲਾ ਹਾਂਜੀ ਦੇਖੋ ਜੀ ਕੁਝ ਸਮਿਆਂ ਦੇ ਵਿੱਚ ਪਹਿਲਾਂ ਇੱਥੇ ਜੋਈਆਂ ਪਿੰਡ ਦੇ ਵਿੱਚ ਪੰਮੀ ਖੁਸਰਾ ਰਹਿੰਦਾ ਸੀ ਜੋ ਕਿ ਸਾਡਾ ਗੁਰੂ ਸੀ ਉਹਦੀ ਡੈਥ ਹੋ ਗਈ ਦੀ ਆ ਹੁਣ ਤੇ ਜਿਹੜਾ ਉਹਦਾ ਪੁੱਤਰ ਏ ਸਪੁੱਤਰ हां जी जो ਪੰਮੀ ਮੰਤਸੀ ਉਹ ਇੱਕ ਸ਼ਾਦੀ ਸ਼ੁਦਾਸੀ ਬੰਦਾਸੀ ਉਹਦੇ ਬੱਚੇ ਸੀ ਜਿਹੜਾ ਉਹਦਾ ਪੁੱਤਰ ਏ ਹੁਣ ਉਹ ੱਤਕੇ ਨਾਲ ਆ ਕੇ ਸਾਡੇ ਡੇਰੇ ਦੇ ਵਿੱਚ ਕਬਜ਼ਾ ਕੀਤਾ ਏ ਨਾਲ ਸਾਨੂੰ ਧਮਕੀਆਂ ਦਿੰਦਾ ਕਹਿੰਦਾ ਤੁਹਾਨੂੰ ਲਾਕੇ ਵਿੱਚ ਵਿਦਾਈ ਨਹੀਂ ਮੰਗਣ ਦੇਣੀ ਨਾਲ ਉਹ ਨਸ਼ੇ ਪੱਤੇ ਕਰਦਾ ਏ ਚਿੱਟਾ ਪੀਂਦਾ ਏ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੰਦਾ ਹੈਗਾ ਜੋ ਕਿ ਅੱਜ ਉਹ ਪਰਪਿੰਡ ਦੇ ਵਿੱਚ ਕੋਈ ਖੁਸ਼ੀ ਦਾ ਮਾਹੌਲ ਬਣਿਆ ਸੀ ਤੇ ਅਸੀਂ ਸਾਰੇ ਗਰੁੱਪ ਜਿੰਨਾ ਸਾਡਾ ਕਿੰਨਰਾਂ ਦਾ ਸੀਗੇ ਓਏ ਵਧਾਈ ਲੈਣ ਵਾਸਤੇ ਅਸੀਂ ਉੱਥੇ ਚੁੱਪ ਕਰਕੇ ਖੜੇ ਤੇ ਸਾਨੂੰ ਕਿਸੇ ਨੇ ਦੱਸਿਆ ਵੀ ਉਧਰ ਖੁਸਰੇ ਹੋਰ ਵੀ ਦੂਸਰੀ ਪਾਰਟੀ ਦੇ ਵੀ ਆਏ ਓਏ ਅਸੀਂ ਉਹਨਾਂ ਨੂੰ ਕੁਝ ਨਹੀਂ ਕਿਹਾ ਖੁਸਰੇ ਤੇ ਸਾਨੂੰ ਕੋਈ ਲੱਭਾ ਨਹੀਂ ਇਹ ਖਲੋਤਾ ਇਹਦੀਆਂ ਦੋ ਗੱਡੀਆਂ ਸੰਨ ਆਹ ਜਿਹੜੀ ਹੱਥੇ ਹਥਿਆਰਾਂ ਦੇ ਨਾਲ ਭਰੀ ਹੋਈ ਇਸ ਵਕਤ ਮੌਕੇ ਤੇ ਵੀ ਇਸ ਗੱਡੀ ਵਿੱਚ ਹਥਿਆਰ ਪਏ ਓਏ ਦਾਤਰ ਡਰਾਟ ਰਾਟਾ ਬੈਸਬੋਰਡ ਸਭ ਕੋ ਪਿਆ ਹੈਗਾ ਦੇਖੋ ਜੀ ਦੂਸਰੀ ਗੱਡੀ ਵਿੱਚ ਕਿਨਰ ਸੀ ਉਹ ਸਾਨੂੰ ਦੇਖ ਕੇ ਤੇ ਭੱਜ ਗਏ ਲਾਪਤਾ ਹੋ ਗਈ ਉਸੇ ਵੇਲੇ ਹਾਂਜੀ ਨਕਲੀ ਕਿਨਰ ਜਿਹੜੇ ਹੈਗੇ ਨੇ ਤੇ ਦੂਸਰੀ ਗੱਲ ਇਹ ਕੁਝ ਮੁੰਡਿਆਂ ਦੇ ਨਾਲ ਆ ਕੇ ਅਸੀਂ ਉੱਥੇ ਖੜੇ ਸਾਡੇ ਢੋਲਕ ਮਾਸਟਰ ਮੁੰਡਿਆਂ ਦੇ ਉੱਤੇ ਸਾਡੇ ਕਿਨਰਾਂ ਦੇ ਉੱਤੇ ਇਹਨਾਂ ਜਾਨੋ ਹਮਲਾ ਕੀਤਾ ਜੀ ਸਾਨੂੰ ਮਾਰਨ ਦਾ ਹਮਲਾ ਕੀਤਾ ਤਲਵਾਰਾਂ ਚੁਲਾਈਆਂ ਸਾਡੇ ਉੱਪਰ ਆਏ ਆਕੜੇ ਚੁਲਾਈਏ ਸਿਰ ਪਾੜ ਦਿੱਤੇ ਮੁੰਡਿਆਂ ਦੇ ਹਾਂਜੀ ਉਹਨਾਂ ਦੇ ਪਰਵੱਟੇ ਪਾੜ ਦਿੱਤੇ ਕੈਂਚੀਆਂ ਚੁਲਾਈਆਂ ਸਾਡੇ ਬੰਦੇ ਜ਼ਖਮੀ ਹੋਏ ਆ ਚਾਰ ਬੰਦੇ ਜ਼ਖਮੀ ਹੋਏ ਆ ਜੀ ਦੋ ਅੱਸੀ ਜਿਹੜੇ ਕਿੰਨਰ ਸਾਡੀ ਉਹਨਾਂ ਨੇ ਸਾਡੇ ਨਾਲ ਇਹੋ ਜੀ ਹਰਕਤ ਕੀਤੀ ਆ ਕਿ ਅਸੀਂ ਇਸ ਸਮਾਜ ਨੂੰ ਦਹ ਨਹੀਂ ਸਕਦੇ ਸਾਡੀ ਜਿਤਨੂ ਹੱਥ ਪਾਇਆ ਉਹਨਾਂ ਨੇ ਕਿੰਨੇ ਬੰਦੇ ਹੋ ਸਾਰੇ ਉਹ ਸਾਰੇ ਬੰਦੇ ਵੀ ਇੱਥੇ ਆਏ ਹੋਏ ਨੇ ਪਰ ਉਹਨਾਂ ਤੋਂ ਪਹਿਲਾਂ ਅਸੀਂ ਪਹੁੰਚੇ ਹੋਏ ਆ ਸਾਰਾ ਪਿੰਡ ਵੀ ਸਾਡੀ ਗਵਾਈ ਦੇਗਾ ਪੋਪਰ ਪਿੰਡ ਕਿ ਹਾਂਜੀ ਕੋਣ ਗਲਤ ਤੇ ਕੋਣ ਸਹੀ ਹੈ ਇਹ ਗੱਡੀ ਉਹਨਾਂ ਦੀ ਹੈ ਇਹ ਗੱਡੀ ਉਹਨਾਂ ਦੀ ਇਹ ਉਹਨਾਂ ਨੇ ਪਤਾ ਕੀ ਕੀਤਾ ਗੱਡੀ ਉਹਨਾਂ ਦੀ ਕਿਸ ਵਜ੍ਹਾ ਨਾਲ ਭੱਜੀ ਏ ਉਹ ਉਹਦੇ ਮੁੰਡਾ ਚੋਰੀ ਚੋਰੀ ਭੱਜਣ ਲੱਗਾ ਇੱਕ ਲੇਡੀਜ਼ ਤੇ ਉਹਦੀ ਮੰਮੀ ਦੋਨੋਂ ਜਾਣੀ ਜਾਂਦੀ ਏ ਜੋਰ ਦੀ ਉਹਨਾਂ ਨੂੰ ਟੱਕਰ ਲਾ ਕੇ ਤੇ ਉੱਥੇ ਸੁੱਟ ਦਿੱਤਾ ਪਿੰਡ ਵਾਲੇ ਪਿੰਡ ਵਾਸੀਆਂ ਨੇ ਇਹ ਗੱਡੀ ਸਾਰੀ ਉਹਨਾਂ ਦੀ ਤੋੜ ਦਿੱਤੀ ਹੈਗੀ ਹਾਂਜੀ ਇਹ ਗੱਡੀ ਲੈ ਕੇ ਹੁਣ ਉਹਨਾਂ ਦਾ ਬੇਟਾ ਲੈ ਕੇ ਆਇਆ ਅੱਛਾ ਮੇ ਸਾਡਾ ਜੀ ਕੇਸ ਚੱਲਣ ਡਿਆਗਾ ਉੱਥੇ ਜੋੜੇ ਚਿਤਰਾ ਚੌਂਕੀ ਦੇ ਵਿੱਚ ਹਾਂਜੀ ਜੀ ਬਿਲਕੁਲ ਪਹਿਲੇ ਚੱਲਦਾ ਹਾ ਐਸ ਆਈ ਜੀਵਨ ਕੋ ਚੱਲਣ ਡਿਆ 30 ਤਰੀਕ ਦਾ ਸਾਡਾ ਫੈਸਲਾ ਹੈ ਅਸੀਂ ਇਹਨੂੰ ਕਿਹਾ ਤਰੀਕ 30 ਤਰੀਕ ਤੱਕ ਤੂੰ ਕੋਈ ਕੰਮ ਨਹੀਂ ਕਰਨਾ ਹੈਗਾ ਜਿਹੜਾ ਸਾਡਾ ਕੰਮ ਹੈ ਗਮਨ ਤਦਸੀਓ ਕਰਨਾ ਅਸੀਂ ਵਿਦਾਈ ਲੈਣ ਜਾਵਾਂਗੇ 30 ਤਰੀਕ ਨੂੰ ਜਦੋਂ ਸਾਡੀ ਹੈੱਡ ਰਾਜੀਮੰਤ ਪਠਾਨਕੁੱਟ ਵਾਲੇ ਆਣਗੇ ਜਿਹੜਾ ਉਹ ਫੈਸਲਾ ਕਰਨਗੇ ਉਹੀ ਸਾਨੂੰ ਮਨਜ਼ੂਰ ਹੋਏਗਾ ਤੇ ਇਹਨੇ ਉਹਨਾਂ ਦੇ ਫੈਸਲੇ ਤੋਂ ਵੀ ਬਾਵਜੂਦ ਸਾਡੇ ਤੇ ਜਾਨੋ ਮਾਰਨ ਦਾ ਹਮਲਾ ਕੀਤਾ ਮੈਂ ਪ੍ਰਸ਼ਾਸਨ ਗਾੜੀ ਇਹ ਹੀ ਅਪੀਲ ਕਰਦੀ ਆ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਖੁਸਰਿਆਂ ਨੂੰ ਇਨਸਾਫ ਦਿੱਤਾ ਜਾਵੇ ਜੈ ਹਿੰਦ ਜੈ ਭਾਰਤ ਮੈਂ ਬੋਲਦੀ ਗਰਦਾਸਪੁਰੋ ਜੋੜਾ ਛੱਤਰਾ ਆਤੋਂ ਪਠਾਨਕੋਟ ਤੋਂ ਜੀ ਅਸੀਂ ਹੈ ਕਿ ਗਰਦਾਸਪੁਰ ਜੋੜਾ ਛੱਤਰਾ ਦੇ ਮਾਲਕ ਰਾਜੀ ਮਾਈ ਦੇ ਪੋਤਰੇ ਚੇਲੇ ਪੰਮੀ ਦਾ ਪਰਿਵਾਰ ਹੈਗਾ ਜੀ ਅਸੀਂ ਐਸ ਸੀ ਜੀ ਵਧਾਈ ਲੈਣਾ ਸਾਡਾ ਹੀ ਫੈਸਲਾ ਇਹ ਦੇਣਾ 30 ਤਰੀਕ ਦਾ 30 ਤਰੀਕ ਦਾ ਫੈਸਲਾ ਜਿੱਦੋਂ ਥਾਣੇ ਵਿੱਚ ਜੋੜਾ ਛੱਤਰਾ ਚੌਂਕੀ 'ਚ ਫੈਸਲਾ ਹੋਇਆ 30 ਤਰੀਕ ਨੂੰ ਜੀ ਤੁਸੀਂ ਪਿੰਡਾਂ 'ਚ ਨਹੀਂ ਆਣਾ 30 ਤਰੀਕ ਤੋਂ ਬਾਅਦ ਤੁਸੀਂ ਪਿੰਡਾਂ 'ਚ ਆਣਾ ਹਨਾ ਜੀ ਤੇ ਅਸੀਂ ਗਏ ਵਧਾਈ ਲੈਣ ਤੇ ਅਸੀਂ ਸਵੇਰੇ ਗਏ ਨਾ ਕਿ ਅਸੀਂ ਚੱਲ ਗਏ ਘਰ ਦੂਜੇ ਪਿੰਡ 'ਚ ਵਧਾਈ ਲੈਣ ਇਹ ਦੋ ਗੱਡੀਆਂ ਭਰ ਕੇ ਮੁੰਡਿਆਂ ਦੀਆਂ ਕਿਰਪਾਨਾਂ ਨਾਲ ਦਾਤਰਾ ਨਾਲ ਉਹ ਪਿੰਡ 'ਚ ਗਏ ਜਜਮਾਨ ਦੇ ਘਰੇ ਵਧਾਈ ਲੈਣ ਕਹਿੰਦੇ ਬਾਬੇ ਕਿੱਥੇ ਆ ਉਹਨਾਂ ਸਾਨੂੰ ਕੀਤਾ ਫੋਨ ਕਹਿੰਦੇ ਦੂਜੀ ਪਾਰਟੀ ਆਈ ਏ ਜੀ ਦੋ ਗੱਡੀਆਂ ਲੈ ਕੇ ਅਸੀਂ ਚੌਂਕ 'ਚ ਗਏ ਅਸੀਂ ਚੌਂਕ 'ਚ ਗੱਡੀ ਰੋਕ ਲਈ ਇਹਨਾਂ ਦੀ ਗੱਡੀ ਰੋਕੀ ਅਸੀਂ ਚੌਂਕ 'ਚ ਇਹਦੇ ਮੁੰਡੇ ਆਏ ਇਹਦੇ ਮੁੰਡਿਆਂ ਨੇ ਸਾਨੂੰ ਆਹੇ ਤਿੰਨੇ ਚਾਰੇ ਬਾਹਰ ਹੁੰਦੇ ਹੈਗੇ ਗੱਡੀ ਅੱਗੇ ਖਲੋਤੇ ਪਿੰਡ ਵਾਲਾ ਗਵਾਹ ਹੋਗਾ ਸਾਨੂੰ ਪਿੱਛੋਂ ਵਾਰ ਕੀਤਾ ਤੇ ਸਾਨੂੰ ਬੱਚਨ ਦੇ ਬੱਚਨ ਦੇ ਇਹਨਾਂ ਮੁੰਡਿਆਂ ਨੇ ਕਿਰਪਾਨਾ ਮਾਰ ਲਈ ਇਹਨਾਂ ਦੇ ਮੁੰਡਿਆਂ ਅੱਗੇ ਤੇ ਇਹਨਾਂ ਮੁੰਡਿਆਂ ਨੂੰ ਕੜੇ ਮਾਰੇ ਇਹਦੇ ਮੁੰਡਿਆਂ ਨੇ 5 6 ਮੋੜੇ ਹੀ 10 12 ਹਰਸ਼ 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 ਦੋ ਬੋਲਟ ਤੇ ਇਹਨਾਂ ਨੇ ਪਿੱਛੋਂ ਕਿਰਪਾਨਾ ਮਾਰੀ ਕੜੇ ਮਾਰੇ ਇਹ ਮੁੰਡਾ ਅਗਦੇ ਹੋਗੇ ਤਾਂ ਸਿਰ 파ੜਤਾ ਤੇ ਜੀ ਅਸੀਂ ਗਰਦਾਸਪੁਰ ਤੇ ਪੁਲਿਸ ਬਾਸ਼ੀ ਨੇ ਇਹ ਬੇਨਤੀ ਕੀਤੀ ਜਾਂਦੀ ਆ ਸਾਡੇ ਤੋਂ ਇਲਾਵਾ ਕਿਸੇ ਨੂੰ ਵਧਾਈ ਦਿੱਤੀ ਨਾ ਜਾਵੇ ਇਹ ਹੈ ਕਿ ਡੁਪਲੀਕੇਟ ਮੁੰਡੇਆਂ ਦਾ ਕੋਈ ਹੱਕ ਨਹੀਂ ਹੈਗਾ ਜੀ ਖੁਸਰੇ ਇਲਾਕੇ ਖੁਸਰੇ ਮੰਗਣਗੇ ਜੈ ਹਿੰਦ ਜੈ ਭਾਰਤ 사ਜਨ ਕੀ ਗੱਲ ਬਤੋਈ ਹੈ ਉਹ ਲੜਾਈ ਹੋਈ ਸੀਗੀ ਉੱਥੇ ਇੰਜ ਤੱਕ ਕਿ ਹਣਾ ਉਹ ਸਾਡੇ ਹੱਥੀ ਪੈ ਗੇ ਪੇਲਾ ਅਸੀਂ ਇਹਨਾਂ ਨੂੰ ਕੁਝ ਕਹਿਣੀ ਜਾਂਦੇ ਸਾਡੇ ਹੱਥੀ ਪੈ ਗੇ ਮੇਰੇ ਮੇਰੇ ਸੱਚਾ ਦਾਤਰ ਮਾਰਿਆ ਇਹਨਾਂ ਨੇ ਮੇਰੇ ਪਾਪਾ ਨੂੰ ਗੁੱਟਿਆ ਹਾਂਜੀ ਤੁਹਾਡਾ ਕਿਹੜਾ ਗਰੁੱਪ ਤੇ ਕਿਹੜਾ ਗਰੁੱਪ ਹੈ ਸਾਡੇ ਜੁਈਆਂ ਦਾ ਗਰੁੱਪ ਅਸੀਂ ਜੁਈਆਂ ਦੇ ਰਹਿੰਦੇ ਆਂ ਤੇ ਗੁਰਦਾਸਪੁਰ ਤੇ ਨਵੀਪੁਰ ਤੇ ਅਹੀਂ ਜਿੱਦਾਂ ਚੱਕਦੇ ਅਹੀਂ ਲੈਂਦੇ ਹੁੰਦੇ ਵਧਾਈਆਂ ਨਾਲ ਜੋਈਆਂ ਤੋਂ ਉੱਥੋਂ ਤੇ ਆਗੇ ਚੱਕਣ ਅੱਜ ਤੁਹਾਡੀ ਕਿਹੜੀ ਪਾਰਟੀ ਕਿਹੜਾ ਗਰੁੱਪ ਤੁਹਾਡਾ ਨਾਂ ਦੀ ਰੱਖਦਾ ਕੌਣ ਤੁਹਾਡਾ ਹਾਂਡਾ ਗਰੁੱਪ ਨੇ ਉਦਾਂ ਹੀ ਆਹੀ ਉੱਥੋਂ ਜੋਈਆਂ ਦੇ ਆਂਦੇ ਬਾਬੇ ਪੰਮੀ ਜੀ ਆਂਦੇ ਹੁੰਦੇ ਪਹਿਲਾਂ ਵੀ ਜਿੰਨੂ ਮਰਜ਼ੀ ਪੁੱਛ ਲਿਓ ਬਾਬਾ ਪੰਮੀ ਆਂਦਾ ਹੁੰਦਾ ਉੱਥੇ ਹਾਂਜੀ ਤੁਹਾਡਾ ਬਾਬਾ ਪੰਮੀ ਦਾ ਗਰੁੱਪ ਹੈ ਹਾਂਜੀ ਤੇ ਤੁਸੀਂ ਕਿਨੇ ਜੇ ਗਈਗੇ ਤੁਹਾਡਾ ਵਧਾਈ ਲੈਣ ਵਾਸਤੇ ਅਹੀਂ ਗਏ ਨਹੀਂ ਇਹ ਹਾਨੂੰ ਫੋਨ ਆਇਆ ਹੈ ਕਿ ਇਹ ਚੱਕਣ ਦੇ ਵਧਾਈ ਤੇ ਅਸੀਂ ਉਦੋਂ ਗਏਗੇ ਵਧਾਈਆਂ ਚੱਕਣੇਗੇ ਹਾਂਜੀ ਹਨ ਫੋਨ ਆਇਆਗਾ ਕਿ ਇਹ ਵਧਾਈ ਚੱਕਣਾ ਹੈ ਤੁਹਾਡੇ ਪਿੰਡੋ ਨੂੰ ਤੁਸੀਂ ਕੋਣ ਕੋਣ ਗਿਆ ਹਾਂ ਇਕੱਲੇ ਗਏਗੇ ਮੈਂ ਬਾਹਰ ਜਾ ਗਿਆ ਆਏਗਾ ਤੁਹਾਡੇ ਦੇ ਕਿਨੇ ਹਮਲਾ ਕੀਤਾ ਉਹ ਇੰਨਾ ਨਹੀਂ ਕੀਤਾ ਹਮਲਾ ਪਹਿਲਾਂ ਉਹ ਕਿਹੜਾ ਗੁਰੂ ਕਿਉਂ ਉਹ ਨਵੀਪੁਰ ਦੇ ਆ ਹਾਂਜੀ ਇਹ ਵਧਾਈ ਜਿੱਦਾਂ ਉਹ ਉਸਰੇ ਤੁਹਾਡੇ ਨਾਲ ਕੁਛ ਨਹੀਂ ਦੀ ਹੈ ਹਾਂਜੀ ਹਾਂਜੀ ਤੁਹਾਡੇ ਕਿਹੜਾ ਮੇਨ ਬਾਬਾ ਕਿਹੜਾ ਤੁਹਾਡਾ ਤੁਹਾਡਾ ਬਾਬਾ ਮੇਨ ਪੰਮੀ ਬਾਬਾ ਹੀ ਕਹੋ ਪੂਰੇ ਹੋ ਗਏ ਹੁਣ ਆਹੀ ਆ ਆ ਭਾਜੀ ਜਿਹੜੇ ਲੰਮੇ ਪਏ ਪਰ ਇਹ ਇਹ ਕਿੰਨਰ ਤੇ ਨਹੀਂ ਹੈਗੇ ਨਹੀਂ ਨਹੀਂ ਤੁਸੀਂ ਵਧਾਈ ਦਾ ਸਦਕਾ ਗੱਲ ਕਿੰਨਰ ਕਿੰਨਰ ਆਇਆ ਵਾ ਘਰੇ ਉਹ ਘਰੇ ਆ ਉਹ ਨਾਲ ਨਹੀਂ ਗਏ ਉਹ ਨਾਲ ਨਹੀਂ ਗਏ ਪਰ ਤੂੰ ਜਿਵੇਂ ਬਿਨਾ ਬਿਨਾ ਕਿੰਨੇ ਤੂੰ ਕਿੱਦਾਂ ਚੱਲ ਗਿਆ ਜਲਦੀ ਤਾਂ ਹਾਂਜੀ